ਜੋ ਲਿਖਿਆ ਵਿੱਚ ਮੁਕੱਦਰਾਂ, ਜੋ ਲਿਖਿਆ ਵਿੱਚ ਮੁਕੱਦਰਾਂ, ਉਹ ਮਿਲ ਹੀ ਜਾਂਦਾ ਏ। ਜੋ ਲਿਖਿਆ ਵਿੱਚ ਮੁਕੱਦਰਾਂ, ਉਹ ਮਿਲ ਹੀ ਜਾਂਦਾ ਏ। ਹੋ ਜਾਂਦਾ ਸਫਲ ਕਦੇ ਤਾਂ ਜੋ ਰਹਿੰਦਾ ਹੱਥ ਪੈਰ ਹਿਲਾਉਂਦਾ ਏ। ਹੋ ਜਾਂਦਾ ਸਫਲ ਕਦੇ ਤਾਂ ਜੋ ਹੱਥ ਪੈਰ ਹਿਲਾਉਂਦਾ ਏ। ਜ਼ਿੰਦਗੀ ਦੇ ਵਿੱਚ ਪੂਰੀਆਂ ਕਰ ਲਵੋ ਲੋੜਾਂ ਆਪਣੀਆਂ ਨੂੰ, ਦੁਖੀ ਹੋਵੋ ਨਾ ਸੋਚ ਕੇ ਕਦੇ ਵੀ ਥੋੜ੍ਹਾ ਆਪਣੀਆਂ ਨੂੰ। ਦੁੱਖਾਂ ਦਾ ਕਾਰਨ ਬਣ ਜਾਵਣ ਆਖਰ ਨੂੰ ਇੱਛਾਵਾਂ ਜੀ।